ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਮੈਂ ਥੋੜ੍ਹਾ ਫਿਲਟਰ ਚੇਂਜ ਕੀਤਾ, ਹਨਾ। ਕਈ ਲੋਕ ਤੇ ਬੜੇ ਹੀ ਇੱਥੇ ਬਦਤਮੀਜ਼ ਕਿਸਮ ਦੇ ਆ, ਪਰ ਪਤਾ ਕਿਉਂ? ਬਈ ਜਿੱਦਾਂ ਕਦੀ ਕਦੀ ਬੰਦਾ ਕੰਮ ਕਰ ਰਿਹਾ ਸਕੂਲੇ, ਹੈ ਨਾ, ਤੇ ਅੱਜ ਕੱਲ੍ਹ ਰਿਜ਼ਲਟ ਪਲੱਸ ਹੁੰਦੇ ਪਏ ਆ, ਤੇ ਉਹ ਬੰਦਾ ਫੋਨ ਦੇ ਕੈਲਕੂਲੇਟਰ 'ਤੇ ਪਲੱਸ ਕਰਦਾ ਹੁੰਦਾ ਵੀ ਫੋਨ ਚਲਾ। ਹੁਣ ਜਿਹੜੇ ਬੰਦੇ ਕੋਲ ਹੈਗਾ ਆਪਣਾ ਆਪਣਾ ਅਕਾਊਂਟ ਵੀ ਖੋਲ੍ਹ ਕੇ ਵਿੱਚ ਵਿੱਚ ਦੇਖਿਆ ਜਾਂਦਾ। ਹੁਣ ਇਹ ਤਾਂ ਪ੍ਰਿੰਸੀਪਲ ਨੂੰ ਸ਼ਿਕਾਇਤ ਲਵਾਉਣ ਵਾਲੀ ਗੱਲ ਹੋ ਗਈ। ਬਈ ਚਲੋ ਬੰਦਾ ਚੁੱਪਚਾਪ ਆਪਣਾ ਅਕਾਊਂਟ ਖੋਲ੍ਹਿਆ, ਦੇਖ ਲਿਆ, ਚਲੋ ਗੱਲ ਨਿਬੜੀ। ਉਹ ਕਈ ਇੱਕ ਦੋ ਕੁ ਅੱਜ ਲੱਗੇ ਪਏ, ਕਾਲ ਕਰੋ, ਕਾਲ ਕਰੋ, ਵੋਇਸ ਮੈਸੇਜ ਕਰਨ ਲੱਗੇ। ਪਹਿਲਾਂ ਕਾਲ ਮੈਂ ਕੱਟ ਦਿੱਤੀ, ਵੋਇਸ ਮੈਸੇਜ। ਉਹ ਭਾਈ ਮੇਰੀ ਗੱਲ ਸੁਣ, ਤੂੰ ਵਿਹਲਾ? ਇੱਕ ਵਾਰੀ ਮੈਂ ਕਿਹਾ ਕਿ ਆਮ ਟੀਚਰ, ਮੈਂ ਸਕੂਲ ਦੇ ਵਿੱਚ ਹਾਂ, ਹੈ ਨਾ, ਕਾਲ ਕਰਨ ਦਾ ਮਤਲਬ ਨਹੀਂ ਹੈ। ਵੱਧ ਤੋਂ ਵੱਧ ਤੂੰ ਵੀਡੀਓ ਨੂੰ, ਤੂੰ ਸਾਨੂੰ ਫੋਲੋ ਕੀਤਾ ਹੋਣਾ ਜਾਂ ਫਿਰ ਤੂੰ ਕੀ ਕੀਤਾ ਹੋਣਾ, ਵੀਡੀਓ ਨੂੰ ਲਾਈਕ ਕਰਤਾ ਹੋਣਾ, ਤੇ ਇਹਨੇ ਪਿੱਛੇ ਤੈਨੂੰ ਅਸੀਂ ਕਾਲ ਕਰਾਂਗੇ? ਦਿਮਾਗ ਖਰਾਬ ਹੈ? ਤੂੰ ਕਿਸੇ ਦਾ ਪ੍ਰਧਾਨ ਮੰਤਰੀ ਲੱਗਾ? ਤੂੰ ਵੱਡਾ ਬਿਜ਼ਨਸਮੈਨ ਹੈ? ਤੂੰ ਵੱਡਾ ਕੋਈ ਟਾਟਾ ਬਿਰਲਾ, ਕੋਈ ਬਹੁਤ ਵੱਡਾ ਦੇਸ਼ ਦਾ ਮਹਾਨ ਹੈ ਜਿਹੜਾ ਆਪਾਂ ਭਾਈ ਤੈਨੂੰ ਬੁਲਾਵਾਂਗੇ? ਦੱਸ। ਐਵੇਂ ਵੀ ਜਦੋਂ ਲੋਕੀ ਕੰਮ ਕਰ ਰਹੇ ਉਦੋਂ ਤੂੰ ਲੋਕਾਂ ਨੂੰ ਫੋਨ ਕਰਦਾ ਫਿਰਦਾ ਹੈ, ਤੇ ਨਾ ਕੋਈ ਲੈਣਾ ਹੁੰਦਾ ਨਾ ਦੇਣਾ ਹੁੰਦਾ, ਡਿਸਟਰਬੈਂਸ ਕ੍ਰੀਏਟ, ਫਿਰ ਬੰਦਾ ਉਹਨਾਂ ਨੂੰ ਬਲੌਕ 'ਚ ਪਾਉਂਦਾ। ਸਾਹ ਹੀ ਉਦੋਂ ਆਉਂਦਾ ਜਦੋਂ ਕੋਈ ਬਲੌਕ 'ਚ ਪਾਉਂਦਾ, ਤੇ ਪਾਉਣਾ ਹੀ ਹੁੰਦਾ। ਜਿਹੜੇ ਬੰਦੇ ਜੋਬ 'ਤੇ ਆ, ਉਹਨਾਂ ਨੇ ਆਪਣੀ ਹੈੱਡ ਤੋਂ ਗਾਲਾਂ ਥੋੜ੍ਹੀ ਖਾਣੀਆਂ। ਤੇ ਇੱਦਾਂ ਦੇ ਲੋਕਾਂ ਨੂੰ ਚਲੋ ਛੱਡੋ ਪਰਾਂ, ਹੈ ਨਾ। ਇੱਦਾਂ ਨੌਨਸੈਂਸ ਲੋਕਾਂ ਦੀਆਂ ਗੱਲਾਂ ਕੀ ਕਰਨੀਆਂ, ਫਿਰ ਬਲੌਕ 'ਚ ਹੀ ਪਾਉਣੇ ਪੈਂਦੇ। ਜਦੋਂ ਇੱਕ ਵਾਰੀ ਕਿਹਾ ਕਿ ਕੋਈ ਵੀ ਲੇਡੀ ਆ, ਭਾਵੇਂ 50 ਸਾਲ ਦੀ ਹੋਏਗੀ, ਜਦੋਂ ਅਸੀਂ ਫਿਲਟਰ ਲਾਉਂਦੇ ਹਾਂ, ਤੇ ਨਾਲੇ ਜਦੋਂ ਜੋਬ ਕਰਦਾ ਹੁੰਦਾ ਨਾ ਬੰਦਾ, ਆਪਣੇ ਆਪ ਨੂੰ ਮੇਨਟੇਨ ਕੀਤਾ ਹੁੰਦਾ ਸਾਰਿਆਂ ਨੇ। ਕੋਈ ਇੱਦਾਂ ਘਰ ਦੀਆਂ ਸਮਝਦੇ ਆ ਨਾ, ਕਦੀ ਕਈ ਮੈਸੇਜ ਕਰਨ ਲੱਗ ਜਾਂਦੇ ਆ। ਪਾਠ ਘਰ ਦੀਆਂ ਜਿਹੜੀਆਂ ਘਰੇਲੂ ਲੇਡੀਜ਼ ਹੁੰਦੀਆਂ, ਉਹ ਆਮ ਤੌਰ 'ਤੇ ਘਰ 'ਚ ਰਹਿੰਦੀਆਂ, ਉਹ ਇੰਨਾ ਤਿਆਰ ਵਿਚਾਰੀਆਂ ਨਹੀਂ ਹੋ ਪਾਉਂਦੀਆਂ। ਸਾਡੀਆਂ ਮਦਰਸ ਵੀ ਰਹਿੰਦੀਆਂ ਸੀ। ਬੰਦਾ ਪੜ੍ਹਿਆ ਲਿਖਿਆ ਹੁੰਦਾ, ਉਹ ਚਲੋ ਜੋਬ 'ਤੇ ਵੀ ਜਾਂਦਾ ਤੇ ਸਧਾਰਨ ਹੀ ਬਣ ਕੇ ਜਾਂਦੇ, ਜਿੱਥੇ ਕੈਜੂਅਲ ਵੇਅਰਿੰਗ ਕਹਿੰਦੇ ਆ। ਆਪਾਂ ਜਦੋਂ ਪਾਉਂਦੇ ਹਾਂ, ਅਸੀਂ ਕਹਿੰਦੇ ਹਾਂ ਵੀ ਮੈਂ ਰੋਜ਼ਾਨਾ ਦੀ ਰੂਟੀਨ 'ਚ ਇਹ ਵਾਲਾ ਕੱਪੜੇ ਪਾ ਕੇ ਜਾਣੇ ਆ, ਤੇ ਫਿਰ ਕੋਈ ਇੱਦਾਂ ਦਾ ਫੈਸ਼ਨ ਵੀ ਨਹੀਂ ਹੁੰਦਾ, ਹੈ ਨਾ। ਪਰ ਕੁਛ ਲੋਕਾਂ ਦੀ ਨਾ ਸਮਝ ਤੋਂ ਪਰੇ ਗੱਲਾਂ, ਸੁਪਰ ਨੈਚੁਰਲ, ਜਾਂ ਫਿਰ ਪਤਾ ਕਿ ਆਂਟੀ ਜੀ ਪਾਠ ਕਰ ਲਓ। ਲੈ ਵੀ ਅਸੀਂ ਗੁਰਦੁਆਰੇ ਦੇ ਬਾਬੇ ਲੱਗੇ ਹਾਂ ਵੀ ਪਾਠ ਕਰ ਲਈਏ? ਪਾਠ ਆਪਣੀ ਮੰਮੀ ਨੂੰ ਕਹਿ, ਤੈਨੂੰ ਸੁਣਾ ਦਿੰਦੀ ਹੈ, ਜਾਂ ਕਿਸੇ ਗੁਰਦੁਆਰੇ 'ਤੇ ਆ ਕੇ ਬਹਿ ਕੇ, ਸਵੇਰੇ ਸ਼ਾਮ ਪਾਠ ਹੁੰਦੇ, ਉੱਥੇ ਜਾ ਕੇ ਪਾਠ ਸੁਣ ਲਾ। ਸਾਡੇ ਤੋਂ ਪਾਠ ਸੁਣਨੇ ਆ? ਜਿਹਨੂੰ ਲੋੜ ਹੋਊਗੀ ਉਹ ਪਾਠ ਕਰ ਲੂਗਾ। ਆਪਦੀ ਜੋਬ ਛੱਡੋ, ਪੈਸੇ ਨਾ ਕਮਾਓ, ਪਾਠ ਕਰ ਲਓ। ਪਾਠ ਨਾਲ ਜੇ ਅਸੀਂ ਕੰਮ ਕਰਦੇ ਹਾਂ, ਹਰ ਮਹੀਨੇ ਸਾਨੂੰ ਸੈਲਰੀ ਮਿਲਦੀ ਹੈ। ਪਾਠ ਨਾਲ ਤੇ ਕਿਸੇ ਵੀ ਪਾਠ ਨਾਲ, ਕੋਈ ਵੀ ਧਰਮ ਦਾ, ਜੇ ਬਹਿ ਕੇ ਅਸੀਂ ਸਾਰਾ ਦਿਨ ਭਗਤੀ ਕਰੀ ਜਾਵਾਂਗੇ, ਉਹ ਸਾਧੂਆਂ ਦੀ ਤਰ੍ਹਾਂ ਜੰਗਲ 'ਚ ਹੀ ਰਵਾਂਗੇ, ਤੇ ਫਿਰ ਉਹੀ ਰੋਟੀ ਤੇਰੀ ਕਾਠ ਦੀ, ਹੈ ਨਾ, ਲਾਵੇ ਤੇਰੀ ਭੁੱਖ ਫਰੀਦਾ, ਉਵੇਂ ਹੀ ਹੋਣਾ, ਠੀਕ ਹੈ। ਅਤੇ ਜੇ ਆਪਾਂ ਨੂੰ ਲਗਜ਼ੂਰੀਅਸ ਚੀਜ਼ਾਂ ਚਾਹੀਦੀਆਂ, ਲਾਈਫ 'ਚ ਅੱਗੇ ਵਧਣਾ, ਤਾਂ ਆਪਣੇ ਆਪ ਨੂੰ ਵੀ ਅੱਗੇ ਲੈ ਕੇ ਜਾਣਾ, ਆਪਣੀ ਇੰਟੈਲੀਜੈਂਸੀ ਸਾਬਤ ਕਰਨੀ ਹੈ, ਤਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਕੰਮ ਕਰਨਾ ਪੈਣਾ। ਪਰਮਾਤਮਾ ਨੇ ਕੰਮ ਵੀ ਬਣਾਏ ਆ। ਜ਼ਰੂਰੀ ਨਹੀਂ ਹੈ ਪਾਠ ਕਰਕੇ ਪਰਮਾਤਮਾ ਨੇ ਖੁਸ਼ ਹੋਣਾ। ਪਰਮਾਤਮਾ ਦੀ ਦੁਨੀਆ 'ਚ ਬਹੁਤ ਚੀਜ਼ਾਂ ਨੇ। ਪੜ੍ਹਾਓ, ਪੜ੍ਹਾਉਂਦੇ ਆ ਨਾ ਟੀਚਰ ਉਹ, ਅਤੇ ਕਿਸੇ ਬੱਚੇ ਦੀ ਹੈਲਪ ਕਰੋ। ਕੋਈ ਕਿਸੇ ਬੱਚਿਆਂ ਨੂੰ ਇਹ ਨਾ ਸੋਚੋ ਕਿ ਮੈਨੂੰ ਸੈਲਰੀ ਇੰਨੀ ਮਿਲੀ ਹੈ ਤਾਂ ਮੈਂ ਇੰਨਾ ਹੀ ਪੜ੍ਹਾਉਣਾ। ਤੁਹਾਡੇ ਵਿੱਚ ਬਹੁਤ ਸਾਰੀ ਨੌਲੇਜ ਹੈ, ਤੁਸੀਂ ਬੱਚਿਆਂ ਨੂੰ ਗਿਆਨ ਦਿਓ ਅਤੇ ਬੱਚੇ ਵੀ ਅੱਗੇ ਵਧਣ। ਉਹ ਕੰਮ ਨਹੀਂ, ਬਸ ਵਿਹਲੀਆਂ ਜਬਲੀਆਂ ਲੋਕਾਂ ਦੇ ਮਗਰ ਪੈਂਦੇ ਆ। ਕੋਈ ਪੜ੍ਹੋ ਲਿਖੋ, ਕੋਈ ਕੰਮ ਕਰੋ, ਕੋਈ ਵੀਡੀਓ ਬਣਾਓ, ਤੁਹਾਨੂੰ ਵੀ ਇਨਕਮ ਆਵੇ। ਸਾਰਿਆਂ ਨੂੰ ਪਤਾ ਵੀ ਪ੍ਰੋਫੈਸ਼ਨਲ ਹੈ।